ਹਾਂਜੀ, ਪੰਜ ਮੀਟਰ ਜਾਮ ਕਾਟਨ ਦਾ ਸੂਟ ਰਹੇਗਾ, ਫੈਂਸੀ ਥ੍ਰੈਡ ਵਰਕ ਮਿਲੇਗਾ, ਬਾਜੂ ਤੇ ਵੀ ਵਰਕ ਮਿਲੇਗਾ। ਦੁਪੱਟਾ ਸਵਾ ਦੋ ਮੀਟਰ ਰਹੇਗਾ ਡਿਜੀਟਲ ਪ੍ਰਿੰਟ ਵਾਲਾ। ਸੋਲਾਂ ਸੌ ਨੱਬੇ ਵਿੱਚ ਤੁਸੀਂ ਘਰ ਬੈਠੇ ਬਾਈ ਕਰ ਸਕਦੇ ਹੋ। ਨੈਕਸਟ ਰਹਿਣਗੇ ਮੈਚਿੰਗ ਸੂਟ। ਕ੍ਰਸ਼ ਸੀਕੁਐਂਸ ਦਾ ਵਰਕ ਰਹੇਗਾ ਸ਼ਰਟ ਤੇ। ਸ਼ਰਟ ਰਹੇਗੀ ਢਾਈ ਮੀਟਰ। ਬਹੁਤ ਹੀ ਪਿਆਰੇ ਸੂਟ ਰੈਡੀ ਹੋਏ ਨੇ। ਨਾਲ ਬਾਟਮ ਰਹੇਗੀ ਕ੍ਰਸ਼ ਦੀ ਢਾਈ ਮੀਟਰ ਵਿਦਆਊਟ ਦੁਪੱਟਾ। ਚੌਦਾਂ ਸੌ ਦੇ ਵਿੱਚ ਬਾਈ ਕਰ ਸਕਦੇ ਹੋ। ਸਰਪਲਸ ਕਾਟਨ ਰਹੇਗੀ shirt, printed bottom cotton। Cotton ਤੇ ਵੀ ਤੁਹਾਨੂੰ, ਬਾਟਮ ਤੇ ਵੀ ਤੁਹਾਨੂੰ ਵਰਕ ਮਿਲੇਗਾ, ਨਾਲ ਦੁਪੱਟਾ ਮਿਲੇਗਾ। ਛੇ ਸੌ ਪੰਜਾਹ ਦੇ ਵਿੱਚ ਤੁਸੀਂ ਇਹ ਵੀ ਘਰ ਬੈਠੇ ਸੂਟ ਬਾਈ ਕਰ ਸਕਦੇ ਹੋ। ਗਰਮੀਆਂ ਦੇ ਲਈ ਇਹ ਸੂਟ ਨੇ ਜੀ। ਨੈਕਸਟ ਮੈਚਿੰਗ ਸੂਟ ਰਹਿਣਗੇ ਵਿਦਆਊਟ ਦੁਪੱਟਾ। ਸੇਲ ਲੱਗੀ ਹੋਈ ਹੈ ਇਹਨਾਂ ਸੂਟਾਂ ਤੇ। ਵੈਲਵਟ ਦੇ ਸੂਟ ਰਹਿਣਗੇ, ਪ੍ਰਿੰਟਡ ਸ਼ਰਟ ਰਹੇਗੀ, ਪਲੇਨ ਇਸ ਦੇ ਨਾਲ ਬਾਟਮ ਰਹੇਗੀ। ਛੇ ਸੌ ਪੰਜਾਹ ਦੇ ਵਿੱਚ ਤੁਸੀਂ ਦੋ ਸੂਟ ਬਾਈ ਕਰ ਸਕਦੇ ਹੋ ਵਿਦਆਊਟ ਦੁਪੱਟਾ। ਤੁਸੀਂ ਆਪਣਾ ਆਰਡਰ ਤੇ ਸੂਟ ਵੀ ਰੈਡੀ ਕਰਵਾ ਸਕਦੇ ਹੋ, ਮਸ਼ੀਨ ਵਰਕ ਜਾਂ ਹੈਂਡ ਵਰਕ। ਹੈਂਡ ਵਰਕ ਦਾ ਸੂਟ ਤੁਹਾਨੂੰ with stitch and without stitch ਵੀ ਮਿਲ ਜਾਏਗਾ। ਤੁਸੀਂ ਇਹਨਾਂ ਸੂਟਾਂ ਤੇ ਡਿਸਕਾਊਂਟ ਹੈ ਜੀ, ਆਫਰ ਆਈ ਹੋਈ ਹੈ। ਜਲਦੀ ਤੋਂ ਜਲਦੀ ਤੁਸੀਂ ਸਕਰੀਨਸ਼ਾਟ ਲੈ ਕੇ WhatsApp number mention ਹੈ, ਉਸ ਤੇ ਆਰਡਰ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਆ। ਨੈਕਸਟ ਪਿਓਰ ਬਰੋਕਟ ਦੀ ਸ਼ਰਟ ਰਹੇਗੀ ਢਾਈ ਮੀਟਰ, ਨਾਲ ਤੁਹਾਨੂੰ ਵਿਦ ਚਨੂਨ ਐਂਡ ਕ੍ਰਸ਼ ਟਿਸ਼ੂ the bottom ਮਿਲੇਗੀ। ਬਾਟਮ ਤੇ ਤੁਹਾਨੂੰ ਪੇਂਟ ਮਿਲੇਗਾ, ਨਾਲ ਤੁਹਾਨੂੰ ਢਾਈ ਮੀਟਰ ਕ੍ਰਸ਼ ਚਨੂਨ ਦਾ ਦੁਪੱਟਾ ਮਿਲੇਗਾ ਢਾਈ ਮੀਟਰ। ਚੌਦਾਂ ਸੌ ਪੰਜਾਹ ਦੇ ਵਿੱਚ ਤੁਸੀਂ ਇਹ ਬਾਈ ਕਰ ਸਕਦੇ ਹੋ। ਮਸਲੀਨ ਦੀ ਸ਼ਰਟ ਰਹੇਗੀ ਇੱਕ ਸੌ ਪਚੱਤਰ, ਨੈਕ ਤੇ ਵਰਕ ਦੇਖ ਸਕਦੇ ਹੋ। ਨਾਲ ਮਸਲੀਨ ਦੀ ਹੀ ਬਾਟਮ ਰਹੇਗੀ, ਬਾਟਮ ਤੇ ਵੀ ਵਰਕ ਰਹੇਗਾ ਪੈਚ ਵਰਕ ਦੇ ਨਾਲ। ਮਸਲੀਨ ਦਾ ਦੁਪੱਟਾ, ਦੁਪੱਟਾ ਵੀ ਰੈਡੀ, ਡਿਜ਼ਾਈਨਰ ਰੈਡੀ ਹੋਇਆ। ਸੱਤ ਸੌ ਨੜਿੰਨਵੇਂ ਦੇ ਵਿੱਚ ਇਹ ਵੀ ਤੁਸੀਂ ਘਰ ਬੈਠੇ ਸੂਟ ਬਾਈ ਕਰ ਸਕਦੇ ਹੋ। ਗਰਮੀਆਂ ਦੇ ਲਈ ਸੂਟ ਨੇ ਜੀ ਵੀ। ਨੈਕਸਟ ਪਿਓਰ ਕਾਟਨ ਦਾ ਢਾਈ ਮੀਟਰ ਸ਼ਰਟ ਰਹੇਗਾ, ਥ੍ਰੈਡ ਵਰਕ ਹੋਇਆ, ਹਕੂਬਾ ਚਿਕਨ, ਵਿਦ ਬਾਟਮ ਰਹੇਗੀ ਪਲੇਨ ਢਾਈ ਮੀਟਰ, ਫੁੱਲ ਸਾਈਜ਼ ਦਾ ਮਲਮਲ ਡਿਜ਼ਾਈਨਰ ਦੁਪੱਟਾ। ਗਿਆਰਾਂ ਸੌ ਪੰਜਾਹ ਦੇ ਵਿੱਚ ਘਰ ਬੈਠੇ ਬਾਈ ਕਰ ਸਕਦੇ ਹੋ। ਪਿਓਰ ਕਾਟਨ ਢਾਈ ਮੀਟਰ, ਇਸ ਦੇ ਨਾਲ ਮਲਮਲ ਦਾ ਦੁਪੱਟਾ ਰਹੇਗਾ। ਪੰਜ ਮੀਟਰ ਤੁਹਾਨੂੰ ਸੂਟ ਦੀ ਕੱਟ ਮਿਲੇਗੀ। ਪਿਓਰ ਕਾਟਨ ਦਾ ਸੂਟ ਰਹੇਗਾ ਪਲੇਨ, ਦੁਪੱਟੇ ਤੇ ਹੀ ਓਨਲੀ ਵਰਕ ਰਹੇਗਾ। ਅੱਠ ਸੌ ਨੜਿੰਨਵੇਂ ਵਿੱਚ ਬਾਈ ਕਰ ਸਕਦੇ ਹੋ। ਗਰਮੀਆਂ ਦੇ ਲਈ ਇਹ ਕਾਟਨ ਦੇ ਸੂਟ ਨੇ ਬਹੁਤ ਹੀ ਵਧੀਆ। ਨੈਕਸਟ ਇਹ ਆਪਾਂ ਪਸ਼ਮੀਨੇ ਵਾਲੇ ਜੋ ਸੂਟ ਨੇ, ਸੇਲ ਤੇ ਲਾ ਦਿੱਤੇ ਨੇ। ਪਿਓਰ ਪਸ਼ਮੀਨੇ ਦਾ ਸੂਟ ਰਹੇਗਾ, ਨਾਲ ਤੁਹਾਨੂੰ ਸਟਾਲ ਮਿਲੇਗਾ। ਨੌਂ ਸੌ ਨੜਿੰਨਵੇਂ ਵਿੱਚ ਤੁਸੀਂ ਦੋ ਸੂਟ ਬਾਈ ਕਰ ਸਕਦੇ ਹੋ। ਇਹਨਾਂ ਵਿੱਚੋਂ ਦੋ ਸੂਟਾਂ ਦਾ ਸਕਰੀਨਸ਼ਾਟ ਲੈ ਕੇ WhatsApp number ਤੇ ਸੈਂਡ ਕਰਕੇ ਦੋ ਸੌ ਨੜਿੰਨਵੇਂ ਵਿੱਚ ਸੂਟ ਬਾਈ ਕਰ ਸਕਦੇ ਹੋ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਆ, ਉਸ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।